Welcome ਆ ਜੀ ਸਾਰਿਆਂ ਦਾ HarmanHarjeetvlogs ਤੇ। ਮੈਂ ਰਿਹਾ ਹਰਮਨ, ਆ ਰਹੇ ਮੰਮੀ, ਹਰਜੀਤ ਹੈ ਨਹੀਂ ਗੇ, ਉਹ ਗਏ ਹੋਏ ਨੇ ਤੇ ਅਸੀਂ ਚੱਲੇ ਹੁਣ ਮਾਰਕੀਟ। ਮੰਮੀ ਟੈਨਸ਼ਨ 'ਚ ਵੀ ਨਾਲ ਦੀ ਨਾਲ ਗੱਡੀ ਚਲਾ ਰਿਹਾ, ਨਾਲ ਦੀ ਨਾਲ ਵੀਡੀਓ ਬਣਾ ਰਿਹਾ, ਤਾਂ ਕਰਕੇ ਮੰਮੀ ਦਾ ਫੇਸ ਐਵੇਂ ਦਾ ਏ। ਸੋ ਅਸੀਂ ਹੁਣ ਪਹਿਲਾਂ ਕਰਾਂਗੇ ਸ਼ਾਪਿੰਗ, ਪਹਿਲਾਂ ਜਾਵਾਂਗੇ ਜੁੱਤੀਆਂ ਦੀ ਦੁਕਾਨ ਤੇ, ਰੈੱਡ ਟੇਪ ਦੇ। ਮੰਮੀ ਨੂੰ ਦੇਖਾਂਗੇ ਸ਼ੂਜ਼, ਫਿਰ ਅੱਗੇ ਹੋਰ ਕੰਮ ਕਰਾਂਗੇ। ਪਾਰਕਿੰਗ ਪ੍ਰੋਬਲਮ ਬਹੁਤ ਆ, ਸੋ ਮੰਮੀ ਤਾਂ ਚਲੇ ਵੀ ਗਏ, ਬਟ ਐਂਟਰੀ ਤਾਂ ਮੇਰੇ ਨਾਲ ਹੀ ਕਰਨਗੇ। ਚਲੋ ਮੰਮੀ।
ਮੈਨੂੰ ਡਿਸਕਾਊਂਟ ਲਾ।
ਲਓ ਜੀ, ਅੰਦਰ ਵੜੇ ਤੇ ਨਿਕਲ ਆਏ।
ਹੈਂ?
ਮੈਂ ਕਿਹਾ ਅੰਦਰ ਵੜੇ ਤੇ ਨਿਕਲ ਆਏ। ਜਿਹੜੇ ਬੂਟ ਚਾਹੀਦੇ ਸੀਗੇ ਮੰਮੀ ਨੂੰ, ਉਹ ਕੰਪਨੀ ਨੇ ਬਣਾਉਣੇ ਹੀ ਬੰਦ ਕਰਤੇ ਵਿਦਆਊਟ ਲੇਜ਼ਿਸ ਵਾਲੇ। ਸੋ ਜਿਵੇਂ ਦੇ ਪਾਏ ਹੋਏ ਨੇ ਆਹ ਵਾਲੇ। ਸੋ ਹੁਣ ਕਿਹਤੋਂ ਲਵਾਂਗੇ?
ਚੱਲ ਦੇਖ ਲਾ।
ਲਓ ਵੀ ਹੁਣ ਦੇਖਾਂਗੇ ਆਪਾਂ ਬਾਜ਼ਾਰ 'ਚ ਸ਼ੂਜ਼। ਸੋ ਗੱਡੀ ਆਪਣੀ ਚੱਲ ਰਹੀ ਆ, ਨਾਲ ਨਾਲ ਆਪਣਾ ਲਾਈਵ ਵੀ ਚੱਲ ਰਿਹਾ। ਤੇ ਪਾਰਕਿੰਗ ਨੂੰ ਜਗ੍ਹਾ ਦੇਖਦੇ ਹਾਂ ਹੁਣ ਕਿੱਥੇ ਮਿਲੂਗੀ। ਵੈਸੇ ਜੇ ਪਾਰਕਿੰਗ ਨੂੰ ਨਾ ਜਗ੍ਹਾ ਮਿਲੀ ਤਾਂ ਹੋ ਵੀ ਸਕਦਾ ਅਸੀਂ ਲੰਘ ਵੀ ਜਾਈਏ, ਬਾਜ਼ਾਰ ਨਾ ਵੜੀਏ। ਆ ਨਿਕਲੀ ਗੱਡੀ। ਯੈਸ ਯੈਸ ਮੰਮੀ ਤੁਰ ਲੇਂਗੇ ਉਰੋਂ ਇੰਨਾ ਹੈ।
ਚੱਲ।
ਲਓ ਜੀ, ਲਓ ਜੀ, ਜਗ੍ਹਾ ਤਾਂ ਮਿਲ ਗਈ, ਮਿਲੀ ਦੂਰ।
ਆ ਦੋ ਸੌ ਰੁਪਏ ਗੱਲੇ ਚ ਪਾ ਦੀ।
ਕੱਲੇ ਚ ਪਾਇਆ ਪਿਆ।
ਦੇ ਦੇ ਰਾਹੁਲ, ਪੇਜ ਪੇਜ ਲੱਭੀ ਦੇ ਯਾਰ।
ਪਾ ਦੇਂਗੇ?
ਪਾ ਦਿੰਦੇ ਆ ਜੀ, ਪਾ ਦਿੰਦੇ।
ਅਸੀਂ ਇੰਨੀ ਜਾਈਏ ਅੱਗੇ। ਕਿੰਨੇ ਪੈਸੇ ਦੀ ਇਹ?
ਪੰਜਾਹ, ਉਹ ਪੰਜਾਹ ਰੁਪਏ ਦੀ।
ਚੰਗੀ ਤਰ੍ਹਾਂ ਕੱਸ ਦੀ ਫਿਰ। ਚੱਲ
ਸੋ ਇਹ ਕਰਦੇ ਨੇ ਭਾਂਡਿਆਂ ਨੂੰ ਕਲੀ। ਸੋ ਅਸੀਂ ਤਾਂ ਸਾਰੇ ਪਿੱਤਲ ਦੇ ਭਾਂਡੇ ਵਰਤਦੇ ਜਿਵੇਂ ਪਹਿਲਾਂ ਵਰਤਦੇ ਸੀਗੇ। ਸੋ ਤੁਸੀਂ ਵੀ ਦੱਸੋ ਕੌਣ ਕੌਣ ਵਰਤਦਾ। ਸੋ ਮੰਮੀ ਕਰਾਉਣ ਲੱਗੇ ਨੇ ਇੱਕ ਤੁਸਕ ਨੂੰ ਕਲੀ ਤੇ ਇੱਕ ਜੱਗ ਨੂੰ ਟਾਂਕਾ। ਔਰ ਇਹ ਕਲੀ ਵਾਲੀ ਮਸ਼ੀਨ
ਇਹਦੇ ਵਿੱਚ
ਜਿਹਨੇ ਨਹੀਂ ਦੇਖੀ ਦੇਖ ਲਓ।
ਲੈ ਵੀ ਦੇਖ ਤਾਂ ਮੜਾ ਜੀ, ਇੱਕ ਤਾਂ ਇਹਦਾ ਕੁੰਡਾ ਲਵਾਉਣਾ ਹੈ, ਇੱਕ ਆ ਤੁਸਕ ਨੂੰ ਕਲੀ ਕਰਨੀ ਹੈ। ਕਿੰਨਾ ਕੁ ਚਿਰ ਲੱਗੂਗਾ?
ਉਹ ਪਈ ਕਲੀ।
ਹੈ, ਝੋਲਾ ਰੱਖਦਾ ਇੱਥੇ, ਇਹ ਚ ਪਾ ਦੇਗਾ।
ਕਿੰਨੇ ਪੈਸੇ ਦੱਸੋ? ਅੱਛਾ, ਕਰਦੀ ਫਿਰ ਹੁਣ ਸਾਨੂੰ ਖੜਨਾ ਨਾ ਪਵੇ।
ਵੈਸੇ ਤਾਂ ਇੰਨੀ ਕੁ ਹੈਗੀ ਆ, ਮੈਂ ਦੇਖ ਲੈਂਦੀ ਹਾਂ, ਜੇ ਨਾ ਹੋਈ ਫਿਰ ਕੱਲ੍ਹ ਲੈ ਕੇ ਜਾਣੀ ਆ, ਉਹ ਫਿਰ ਤੁਸੀਂ ਦੇਖ ਕੇ ਦੇ ਦਿਓ।
ये लो जी बटन।
ਇਹ ਕਿੰਨੀ ਆ? ਢਾਈ ਨਹੀਂ, ਵੱਧੇ ਚਾਹੀਦੀ।
ਤਿੰਨ ਦੇ ਦੇ।
ਇਹ ਉਹ ਤਾਂ ਨਹੀਂ ਮਿਲਦਾ ਹੈਗਾ ਜਿਵੇਂ
ਸੋਹਣਾ ਨੀ ਲੱਗਦਾ ਨਾ।
ਨੋ, ਥੋੜੇ ਫੈਂਸੀ ਦਿਖਾ ਦਿਓ।
ਆਪਾਂ ਨੂੰ ਅਹ, ਇਕੱਠੀ ਮਿਲ ਜਾਂਦੀ ਮੀਟਰ ਦੇ ਅਕੋਰਡਿੰਗ।
वाइट क्रीम नहीं है अपने पास फैंसी बटन।
ਥਾਨ ਵਾਲੀ
ਹਾਂ, ਇਦਾਂ ਹੀ ਵੱਧਦਾ ਨਹੀਂ
ਆਹ ਕਲਰ ਚ ਦਿਖਾ ਦਿਓ ਫੈਂਸੀ।
ਪਹਿਲਾਂ ਇਹਦੇ ਚ ਦਿਖਾ ਦੋ ਫਿਰ, ਆਹ ਤਾਂ ਚੱਕ ਲਓ ਨਾ ਵਾਈਟ ਤੇ।
ਚਾਰ ਵਾਲੀ ਹੈਗੀ ਤਾਂ ਹੈਗੀ ਚਾਰ ਵਾਲੀ ਦੇਤੇ ਹੋ
ऐसे होंगे, ये चलने नहीं ना उसके ऊपर।
ਉਹਦਾ ਰੋਲ ਕਿੰਨੇ ਦਾ ਆਊਗਾ?
ये कलर भी नहीं, थोड़ा अलग ही लग रहा है।
ਹੋ ਗਏ ਨਾ।
ਫੈਂਸ।
ਨਹੀਂ ਨਹੀਂ ਨਹੀਂ, ਉਹ ਨਹੀਂ ਸੋਹਣਾ ਲੱਗਦਾ।
ਅੱਛਾ,
ਕੋਟੀਆਂ ਨੂੰ ਥੋੜਾ ਲੱਗਣਗੇ ਕਿ ਟੁੰਨ ਉਹ ਲੱਗੂਗਾ।
ये कम है, दो है ये भी सोने।
अरे वो चल जाएगा उनका ना, इतना तो डार्क चलता ही है।
ਇਹਦੇ ਨਾਲ ਦੇ ਪਹਿਲਾਂ ਵੀ ਇਹਦੇ ਨਾਲ ਦੇ ਪਹਿਲਾਂ ਵੀ ਗਏ ਹੋਏ ਆ।
ਕਿਹੜਾ
सिंपल तो मांग ही नहीं रहे, फैंसी मांग रहे।
फैंसी तो फिर वही है फैंसी।
हम्म।
ये तो क्रिस्टल आ गया, गोल्डन के साथ तो फैंसी होता है, ये वाला चलेगा।
ਪੰਜ ਪੰਜ ਉਹ ਦੇ ਦੋ।
हाँ जी जी।
ਇੱਧਰ ਹੋਰ ਦੇਖ ਰਹੇ ਹੋ ਤੁਸੀਂ?
नहीं, ये रेडी नहीं है। सिंपल ही है।
ਸੋ ਹੁਣ ਰਹਿ ਗਏ ਆਪਣੇ ਬੂਟ। ਮੰਮੀ ਨੂੰ ਲੱਗਦਾ ਮੈਨੂੰ ਹੀ ਸ਼ੂਟ ਕਰੀ ਜਾਂਦਾ।
ਕਲਰ ਦੋ ਨਹੀਂ ਕਲਰ ਦੇ।
ਕਰੀਮ ਤਾਂ ਉਹ ਸੋਹਣਾ ਲੱਗਦਾ, ਪਰ ਉਹ ਗੰਦਾ ਜਲਦੀ ਹੋਊਗਾ।
ਨਹੀਂ, ਕਰੀਮ ਇਹਨੇ ਤਾਂ ਇੱਕ ਦਿਨ ਨੀ ਕੱਟਣਾ। ਫਿਰ ਰੋਜ਼ ਇਹ ਥੋੜਾ ਹੁਣ ਠੰਡ ਚ ਅਗਲਾ ਧੋਣ ਬਹਿ ਜਾਊਗਾ, ਆਉਣੇ ਵੀ ਨੇ।
ਹੋਰ ਕੋਈ ਨਾ, ਇਹ ਤਾਂ ਰਹਿਣ ਦੇ, ਲੱਗਦਾ ਨਹੀਂ ਮੈਂ ਬਣੂ ਗੱਲ। ਸਾਡੇ ਤੇ ਆਪਣੇ ਜੁੱਤੇ ਬਣਾਉਣੀ ਬੰਦ ਕਰਤੀ। ਸੋ ਲੱਗਦਾ ਨਹੀਂਗਾ ਵੀ ਮੰਮੀ ਨੂੰ ਬੂਟ ਮਿਲਣਗੇ ਬਾਜ਼ਾਰ ਚੋਂ। ਉੱਥੇ ਮੈਕਡੋਨਲਡ ਕੋਲ ਹੀ ਪਹੁੰਚਣਾ ਪੈਣਾ, ਡ੍ਰੀਮ ਸਿਟੀ। ਨਾ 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 ਨਾ। ਚਲੋ, ਸੋ ਲਓ ਵੀ, ਪਹਿਲੀ, ਦੂਜੀ, ਤੀਜੀ, ਹੁਣ ਚੌਥੀ ਦੇ ਚੱਲੇ। ਦੇਖੋ ਪਸੰਦ ਆਂਦੇ ਬੂਟ ਕਿ ਨਹੀਂ ਆਂਦੇ। ਵੈਸੇ ਲੱਗਦਾ ਨਹੀਂਗਾ, ਸ਼ੋਰੂਮ ਚੋਂ ਹੀ ਮਿਲਣਗੇ ਮੰਮੀ ਦੇ ਬੂਟ, ਕੰਫਰਟ ਵਾਲੇ ਪਾਉਂਦੇ ਆ ਬਿਲਕੁਲ। ਸੋ ਲਓ ਵੀ, ਬੂਟ ਤਾਂ ਮਿਲੇ ਨਹੀਂਗੇ, ਪੰਜ ਦੁਕਾਨਾਂ ਘੁੰਮ ਲਏ। ਸੋ ਉੱਥੇ ਹੀ ਜਾਵਾਂਗੇ ਡ੍ਰੀਮ ਸਿਟੀ, ਸੋ ਉੱਥੋਂ ਹੀ ਮਿਲਣਗੇ ਮੰਮੀ ਨੂੰ ਬੂਟ। ਸੋ ਕੰਪਨੀ ਦੇ ਹੀ ਠੀਕ ਆਣਗੇ ਮੰਮੀ ਨੂੰ, ਕਿਉਂਕਿ ਪੈਰ ਦੀ ਹੱਡੀ ਬੱਧੀ ਕਰਕੇ ਪਾ ਨਹੀਂ ਹੁੰਦੇ ਦੂਸਰੇ। ਸੋ ਆਪਾਂ ਜਾਂਦੇ ਜਾਂਦੇ ਆਪਾਂ ਪੌਪਕੌਰਨ ਲੈ ਲਏ, ਬੋਇਲਡ ਮੱਕੀ ਦੇ ਦਾਣੇ। ਮੰਮੀ ਤਾਂ ਬਹਿ ਗਏ ਲੈ।
ਜਾਣਾ ਨਹੀਂ।
ਨਹੀਂ, ਮੈਂ ਤਾਂ ਉਰੇ ਬੈਠ ਨਹੀਂ ਲਿਆ ਭਾਜੀ। ਹੁਣ ਇੱਥੇ ਅਸੀਂ ਲਿਆ ਦਾਣਾ, ਹਰਮਨ ਭੇਜਿਆ ਆਦਾ ਲੈਣ।
एक सौ सतासी रुपया। ਪਾਓ ਪਾਓ ਪਾਓ, ਬੱਦਲ ਦੀ ਪੱਤੀ ਬਣਾਓ। ਤੁਹਾਡੀ ਆਵਾਜ਼ ਬਦਲੀ ਹੋਈ ਹੈ।
ਛੋਲਿਆਂ ਦੀ ਮੈਂ ਤੇਰੀ ਬੋਲੀ ਦਾ ਪਹਿਲਾਂ ਠੰਡ ਦੀ ਦਰਦ
ਨਹੀਂ ਪਤਾ
ਹੋਣ ਲੱਗ ਪਿਆ,
ਮੈਂ ਸਾਹਮਣੇ ਬੈਠਾ ਮਿਰਰ 'ਚ, ਜੇ ਕੋਈ ਦੇਖੂਗਾ। ਹਾਂਜੀ, ਸੋ ਮੈਂ ਕੈਮਰਾਮੈਨ ਤੁਹਾਡੇ ਸਾਹਮਣੇ ਦਿਖ ਰਿਹਾ। ਮੰਮੀ ਰਹੇ ਹਰਜੀਤ, ਸੌਰੀ, ਆ ਰਹੇ ਮੰਮੀ, ਉਹੀ ਆਦਤ ਬਣੀ ਹੋਈ ਆ ਵੀ ਮੰਮੀ ਰਹੇ ਹਰਜੀਤ ਰਹੇ। ਸੋ ਹਰਜੀਤ ਗਈ ਹੋਈ ਆ ਉਹਦੇ ਪੇਕਿਆਂ ਨੂੰ। ਸੋ ਮੰਮੀ ਦੇ ਹੱਥ 'ਚ ਤੁਹਾਨੂੰ ਦਿਖ ਰਿਹਾ ਇੱਕ ਪਾਰਸਲ ਹੈ ਨਾ। ਇਹ ਪਾਰਸਲ ਆਇਆ ਮੰਗਾਇਆ ਆਨਲਾਈਨ, ਸੋ ਮੈਂ ਘਰੇ ਹੈ ਨਹੀਂ ਸੀਗਾ। ਸੋ ਇਹ ਵਾਲਾ ਪਾਰਸਲ ਆਇਆ ਹੈ ਨਾ ਘਰੇ ਅਤੇ ਮੰਮੀ ਨੇ ਕੀਤਾ ਰਿਸੀਵ, ਉਹ ਵੀ ਫਸਟ ਟਾਈਮ, ਮਤਲਬ ਗੇਟ ਗੇਟ 'ਤੇ ਡਿਲੀਵਰੀ। ਨਹੀਂ, ਅਸੀਂ ਗੇਟ 'ਤੇ ਮੰਗਾਉਂਦੇ ਨਹੀਂ ਹੁੰਦੇ ਗੇ, ਜਿੱਥੇ ਆ ਉਰੇ ਪਰੇ ਹੁੰਦਾ। ਸੋ ਅਸੀਂ ਆਪ ਜਾ ਕੇ ਲੈ ਆਉਂਦੇ ਹੁੰਦੇ ਹਾਂ। ਅਤੇ ਕਿਉਂਕਿ ਸਾਡੇ ਬਾਪੂ ਜੀ,
ਚਾਹ ਦੇ ਕੱਪ ਬਾਲਟੀਆਂ ਨਹੀਂ ਇਹਦੇ ਤੇ ਲਾਈਆਂ।
ਸੋ ਸਾਡੇ ਬਾਪੂ ਜੀ ਫਿਰ ਥੋੜ੍ਹੇ ਜਿਹੇ ਗੁੱਸਾ ਕਰਨ ਲੱਗ ਜਾਂਦੇ, ਕੀ ਮੰਗਾਈ ਜਾਂਦੇ ਹੋ ਤੁਸੀਂ, ਪੈਸੇ ਖਰਚੀ ਜਾਂਦੇ ਹੋ। ਸੋ ਇਹ ਸੀਗਾ ਮੋਬਾਈਲ ਕਵਰ ਮੇਰੇ ਫੋਨ ਦਾ। ਮੰਮੀ ਲੱਗੇ ਨੇ ਖੋਲ੍ਹਣ। ਸੋ ਮੰਮੀ ਜੀ, ਕਿਵੇਂ ਲੱਗਿਆ? ਹਾਊਸ ਦਾ ਕਵਰ?
ਨਰਮ ਆ ਉਹਨਾਂ ਕੈੜਾ ਨਹੀਂ, ਸਾਈਡਾਂ ਵੀ ਉਨੀਆਂ ਕੈੜੀਆਂ ਨਹੀਂ।
ਸਾਈਡ ਨਾ ਸਾਈਡ ਨਾ, ਬਸ ਠੀਕ ਆ ਫਿਰ। ਲਿਆ ਮੈਨੂੰ ਦਿਖਾਇਓ ਹੁਣ ਮਾੜਾ ਜੀ।
ਲੈ ਫੜ ਕੇ ਦੇਖ ਲਾ, ਆਹ ਕੀ ਉੱਪਰ ਐਡੇ ਫਰੂਟੇ ਜੇ।
ਅਤੇ ਹੁਣ ਫਿਰ ਤੁਸੀਂ ਆਪਣੇ ਭਾਂਡਾ ਪਿਟਾਰਾ ਦਿਖਾ ਦਿਓ। So this is cover coffee coffee ਮੈਨੂੰ ਪਸੰਦ ਆ, ਸੋ ਮੈਂ ਤਾਂ ਕਰਕੇ ਹੀ ਮੰਗਾਇਆ ਸੀਗਾ। ਅਤੇ ਲਓ, ਇੱਕ ਵਾਰੀ ਦੁਬਾਰਾ ਦੇਖ ਲਓ, ਕਹਿਣਗੇ ਵੀ ਦਿਖਿਆ ਨਹੀਂ ਚੰਗੀ ਤਰ੍ਹਾਂ। ਸੋ ਇਹ ਕਵਰ ਆਪਣਾ ਸਿਲੀਕੋਨ ਦੇ ਵਿੱਚ ਆ, ਬਿਲਕੁਲ ਸੋਫਟ ਆ। ਅਤੇ ਚਲੋ ਜੀ ਮੰਮੀ, ਹੁਣ ਦੱਸੋ, ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਸੀਗਾ, ਅਸੀਂ ਬਾਜ਼ਾਰ ਗਏ ਸੀਗੇ ਵੀ ਕੰਮ ਕਰਦੇ ਫਿਰਦੇ ਹਾਂ। ਸੋ ਪਹਿਲਾਂ ਗਏ ਸੀ, ਬੂਟ ਤਾਂ ਮੰਮੀ ਨੂੰ ਮਿਲੇ ਨਹੀਂ ਕਿ ਉਹ ਮੈਨੂੰ ਲੱਗਦਾ ਉੱਥੇ ਹੀ ਜਾਣਾ ਪਊਗਾ ਆਪਾਂ ਨੂੰ ਮੈਕਡੋਨਲਡ ਕੋਲ ਹੀ। ਅਤੇ ਉੱਥੇ ਹੀ ਨਾਲੇ ਚੱਲ ਸਬਵੇ ਖਾ ਆਵਾਂਗੇ,
ਲਓ,
ਨਾਲੇ ਲੈ ਆਵਾਂਗੇ।
ਜਾਂ ਤਾਂ ਹੁਣ ਤੂੰ ਵੀਡੀਓ ਬਣਾ ਲੈ ਜਾਂ ਫਿਰ ਕਵਰ ਦੇਖ ਲੈ।
ਨਹੀਂ, ਕਵਰ ਬਸ ਸਾਈਡ 'ਤੇ ਰੱਖ ਦੇ, ਬਾਅਦ 'ਚੋਂ ਦੇ ਦੇ। ਚਲੋ।
ਇੱਕ ਤਾਂ ਜੱਗ ਦਾ ਅੱਜ ਕੁੰਡਾ ਲਵਾ ਕੇ ਲਿਆਂਦਾ, ਬਹੁਤ ਚਿਰ ਦਾ ਅੜਿਆ ਕੰਮ ਹੋਇਆ ਸੀਗਾ।
ਹੂੰ
ਇਹ ਕਹਿੰਦੀ ਡੰਡੀ ਤਾਂ ਅਸੀਂ ਬਹੁਤ ਵਾਰ ਪਵਾਈ ਅੱਗੇ ਵੀ, ਅੱਜ ਫੇਰ ਪਵਾ ਲਿਆਂਦੀ, ਦੇਖੀ ਜਾਊਗੀ।
ਰਹਿੰਦੀ ਨਹੀਂ, ਪਰ ਹੁਣ ਆਹ ਵਾਲੀ ਦੇਖੋ। ਹੂੰ ਸੋ
ਇੱਕ ਆ ਤਸਕ ਨੂੰ ਚਾਂਦੀ ਕਰਾ ਕੇ ਜਾਂਦੀ ਆ।
ਓਕੇ, ਕਲੀ ਕਰਾ ਕੇ ਲਿਆਂਦੀ ਆ।
ਪਿੱਤਲ ਦਾ ਤਸਕ ਸੀਗਾ ਇਹ 'ਚ ਪਹਿਲਾਂ ਚਾਹ ਕਰਦੇ ਹੁੰਦੇ ਸੀ, ਫਿਰ ਰੱਖ ਤਾਂ ਫੇਰ ਵੀ ਕਰਾਈ ਸੀਗੀ। ਹੁਣ ਚਾਹ ਨੂੰ ਡੰਡੀਆਂ ਵਾਲੇ ਚੱਲ ਚੱਕ ਲਏ। ਇਹ ਚ ਹੁਣ ਦੁੱਧ ਦੱਧ ਕੱਢਿਆ ਜਾਂਦਾ, ਫਿਰ ਕਲੀ ਬਿਨਾਂ ਊਂ ਲੱਗਦਾ।
ਤੇ ਆ ਬੈਗ ਖੋਲ੍ਹਣ ਲੱਗੇ ਨੇ ਮੰਮੀ। ਇਹ ਗਏ ਸੀ ਆਪਾਂ ਕੰਟੀਨ, ਉੱਥੋਂ ਲੈ ਕੇ ਆਂਦਾ ਸਮਾਨ। ਅੱਧਾ ਸਮਾਨ ਆਪਾਂ ਕੱਢ ਲਿਆ, ਉਹ ਕੋਈ ਦਿਖ ਦਿਖਾ ਨਹੀਂ ਸਕਦੇ ਵੀਡੀਓ 'ਚ। ਸੋ ਆਹ ਸੀਜ਼ ਦੇ ਡਾਈ ਪਤਾ ਕਿੰਨੇ ਦੇ ਆ ਗਏ? ਵੀਹ ਪੀਸ ਰੂ ਤਿੰਨ ਸੌ ਦੇ ਮਿਲਦੇ ਨੇ, ਇੱਕ ਸੌ ਇੱਕ ਸੌ ਉਨਾਸੀ ਦੇ।
ਸਾਈਜ਼ ਵੀ ਉਹ ਆ, ਕਿਤੇ ਦੂਏ ਨਾ ਹੋਣ ਤੇਤੀ ਵਾਲੇ।
ਲਾਰਜ। ਨਹੀਂ ਨਹੀਂ, ਪੈਂਪਰ ਟੈਂਪ ਟੈਂਪ ਪੈਂਟ ਆ, ਪੈਂਟਸ ਨੇ, ਲਿਖਿਆ ਤਾਂ ਹੋਇਆ ਪੋਕੋ ਪੈਂਟਸ। ਹੂੰ
ਆਏ ਤੂੰ ਨਹੀਂ ਹਟਦਾ।
ਇਹ ਨਵੀਂ ਚੀਜ਼ ਆਈ ਸੀ, ਮੈਂ ਕਿਹਾ ਚੱਲ ਲੈ ਕੇ ਦੇਖਿਆ।
ਤੈਨੂੰ ਕਿਹਾ ਵੀ ਨਾ ਖਾ ਨਵੀਆਂ ਚੀਜ਼ਾਂ।
ਆ ਪੀਨਟਸ ਨੇ ਤੇ ਉਹ ਉਹਦੇ ਵਿੱਚ ਉਹ ਉਹ ਨੇ ਚਿਪ।
ਨਹੀਂ, ਆ ਪਿੰਨ ਸੌ ਜਿਹੜੇ ਡੱਬੇ ਚ ਹੀ ਲਿਆ ਕੇ ਧਰੇ, ਉਹ ਚ ਪਿੰਨ ਸੀ।
ਇਹ ਕਾਲਜ ਪਾ ਕੇ ਚਮਚੇ ਨਾਲ ਖਾ ਲੈਣੇ ਆ।
ਇਹ ਵੱਧ ਖਾਦੇ ਜਾਂਦੇ ਨੇ।
ਹੂੰ
ਲੈ ਫੜ।
ਕੋਈ ਨਾ, ਇੱਥੇ ਰੱਖੋ, ਬਾਅਦ ਚੋਂ ਚੱਕਦਾ ਜੇ, ਮੈਂ ਸ਼ੂਟਿੰਗ ਕਰ ਰਿਹਾ।
ਸਾਰਾ ਹੀ ਕੱਢਣਾ ਹੈ।
ਹਾਂ, ਕੱਢ ਲਓ, ਦੇਖ ਲਓ, ਬਸ ਥੋੜ੍ਹਾ ਜਿਹਾ ਸਰਫ ਆ, ਆ ਸੀਜ਼ ਦਾ ਬਰੱਸ਼ ਆ। ਹਾਰਪਿਕ ਆ ਗਏ, ਹਾਰਪਿਕ ਆਪਣੇ ਮੁੱਕੇ ਹੋਏ ਸੀਗੇ ਤੇ ਸਰਫ ਆ ਬਸ, ਸਾਬਣ ਆ। ਇਹ ਹਿੰਗ ਹਿੰਗ ਆ ਗਈ, ਹਿੰਗ ਆ ਗਈ।
ਆ ਚੱਲ ਆ ਸ਼ੁਕਰ ਹਿੰਗ ਹੈਗੀ ਤੀ, ਹੈਗੀ ਸੀਗੀ ਥੋੜੀ ਜਿਹੀ ਰਹੀ ਤੀ। ਸਰਫ ਤਾਂ ਹੁਣ ਐਡਾ ਕੁਇੰਟਲ ਇੱਥੇ ਕਾਹਨੂੰ ਕੱਢਣਾ?
ਕੁਆਂਟਲ ਦਾ ਨਹੀਂ, ਪੰਜ ਕਿਲੋ ਸਰਫ ਆ।
ਪੰਜ ਕਿਲੋ
ਮਿਸਟਰ ਵਾਈਟ ਇਸ ਵਾਰੀ ਸਰਫ ਐਕਸਲ ਹੈ ਨਹੀਂ ਸੀ। ਟਾਈਡ ਮੈਂ ਲਈ ਨਹੀਂ ਕਿਉਂਕਿ ਟਾਈਡ ਤੇਜ਼ ਹੁੰਦੀ ਆ, ਉਹ ਕੱਪੜਿਆਂ ਦਾ ਕਲਰ ਖਰਾਬ ਕਰਦੀ ਆ। ਸੋ ਇੱਕ ਆਹ ਛੋਟਾ ਲੈ ਲਿਆ ਸੀਗਾ ਏਰੀਅਲ ਦਾ ਟੌਪ ਲੋਡ।
ਸਾਬਣ ਹੈ ਤੀ ਹੋ ਰਹੀ।
ਸਾਬਣ ਹੈ ਨਹੀਂ ਸੀਗਾ ਬਸ, ਉਹ ਤਾਂ ਕਰਕੇ ਫਿਰ ਇਹੀ ਲੈ ਲਿਆ ਆਪਾਂ, ਹਿਮਾਲਿਆ ਦਾ ਨਾ ਮੇਬੀ, ਹਿਮਾਲਿਆ ਦਾ। ਹਾਂ, ਵਧੀਆ ਸੀਗਾ ਸਾਬਣ ਤਾਂ।
ਆ ਕੀ ਆ? ਆਇਲ।
ਇਹ ਉਹ ਉਹ ਆ ਨਾਲ ਬੋਰੋ ਪਲੱਸ ਫ੍ਰੀ ਆ, ਮਤਲਬ ਬਦਾਮਾਂ ਦਾ ਤੇਲ ਹੈ ਨਹੀਂ ਸੀਗਾ ਇਹਦੇ 'ਚ, ਸੱਤ ਸੱਤ ਮਿਕਸ ਨੇ, ਫਿਰ ਮੈਂ ਇਹ ਲੈ ਲਿਆ। ਮੈਂ ਫਿਰ ਮੈਨੂੰ ਉਨੀ ਉੱਪਰ ਔਖਾ ਹੁੰਦਾ ਸੀ, ਤਾਂ ਕਰਕੇ ਫਿਰ ਮੈਂ ਇੱਕ ਹੀ ਲੈ ਲਿਆ। ਸੋ
ਨਹੀਂ, ਹੋਰ ਤਾਂ ਸਾਰਾ ਕੁਝ ਠੀਕ ਆ।
ਹਾਂ,
ਹੈ ਆਏ ਤੈਨੂੰ ਕਹਿੰਦੀ ਨਹੀਂ ਵੀ ਹਰੇਕ ਵਾਰੀ ਨਾ ਲਿਆ ਕਰ।
ਕੋਈ ਨਹੀਂ, ਇਹਨਾਂ ਤੇ ਇਹਨਾਂ ਨੂੰ ਕੁਛ ਨਹੀਂ, ਇਹ ਤਾਂ ਜ ਮੈਂ ਬਿਲਕੁਲ ਲੋਐਸਟ ਪ੍ਰਾਈਸ ਦੇ ਕੇ ਲੈ ਕੇ ਆਇਆ ਸਾਰਿਆਂ ਤੋਂ।
ਅਲਮਾਰੀ ਭਰੀ ਪਈ ਹੋਣੀ ਆ ਉੱਥੇ ਉੱਪਰ ਨਾਲੇ, ਮੈਂ ਚੜੀ ਨਹੀਂ ਕਦੇ ਹੁਣ। ਲੋ ਪ੍ਰਾਈਸ ਦੀ ਨਹੀਂ ਗੱਲ ਹੈਗੀ, ਫਿਰ ਜਿਹੜੇ ਹੁਣ ਪਏ ਚੀਜ਼ ਦੀ ਡੇਟ ਲੰਘ ਜਾਂਦੀ ਆ।
ਹਾਂ, ਨਹੀਂ, ਇਹ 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 ਯੂਜ਼ ਹੋ ਜਾਂਦੇ ਆ ਮੇਰੇ, ਖਤਮ ਹੋਏ।
ਤੈਨੂੰ ਕਿਹਾ ਸੀ ਵੀ ਇੱਕ ਡਵ ਦਾ ਸ਼ੈਂਪੂ ਲਿਆ ਦੇ।
ਡਵ ਸ਼ੈਂਪੂ ਹੈ ਨਹੀਂ ਸੀਗਾ। ਬਸ ਬੈਗ ਹੋ ਗਿਆ ਖਾਲੀ ਤੇ ਇਹਦੇ ਨਾਲ ਹੀ ਆਪਾਂ ਵਲੌਗ ਦਾ ਕਰਦੇ ਆ ਉਰੀ ਉਰੀ ਐਂਡ।
ਆ ਬਿੱਲ ਵਿੱਚ ਪਹਿਲਾਂ ਵੀ ਪਿਆ ਹੋਣਾ, ਹੁਣ ਦਾ ਵੀ।
ਇਹ ਬਿੱਲ ਤਾਂ ਪੇਡ ਆ, ਬਿੱਲ ਪੇਡ ਆ, ਪੈਸੇ ਦਿੱਤੇ ਹੋਏ ਨੇ।
ਆਹ ਪੈਸੇ ਤਾਂ ਦਿੱਤੇ ਹੋਏ ਨੇ, ਸਿੱਟਣ ਨੂੰ ਤਾਂ ਚਾਹੀਦਾ ਵਿੱਚੋਂ।
ਹੂੰ ਸੋ ਇਹ ਬਿੱਲ, ਇਹ ਕੱਚਾ ਬਿੱਲ ਆ ਹਿਸਾਬ ਵਾਲਾ, ਉੱਧਰ ਆ ਕੇ ਹਿਸਾਬ ਕਿਤਾਬ ਲੱਗਦਾ ਹੁੰਦਾ। ਸੋ ਦੂਏ ਬਾਪੂ ਜੀ ਨਾਲ ਜਾਂਦੇ ਹੁੰਦੇ ਆ, ਦਾਦਾ ਜੀ ਦੇ ਬ੍ਰਦਰ ਛੋਟੇ ਉਹ ਸੀਗੇ, ਤੇ ਉਹ ਬਸ ਫਿਰ ਘਰੇ ਆ ਕੇ ਅਸੀਂ ਆਪਣੀ ਵੰਡੀਆਂ ਪਾ ਲੈਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਵਲੌਗ ਦਾ ਉਰੀ ਐਂਡ, ਮਿਲਦੇ ਹਾਂ ਕਿਸੇ ਨਵੇਂ ਵੀਡੀਓ 'ਚ। ਓਕੇ ਜੀ, ਬਾਏ ਸਾਰਿਆਂ ਨੂੰ, thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਲਈ।
ਚਲੋ ਜੀ।
ਫੁੱਲ ਵੀਡੀਓ ਵਾਚ ਕਰਨਗੇ ਜਦ ਫਿਰ thank you ਕਹੂੰਗੀ।
ਓਕੇ, ਕਰਦੇ ਨੇ, ਕਰਦੇ ਨੇ, ਜਿਹੜੇ ਕਰਦੇ ਨੇ ਉਹਨਾਂ ਨੂੰ ਕਹਿ ਰਹੇ ਆ।
ਸਾਰੇ ਕਰਿਆ ਕਰੋ ਬਈ।
ਹੂੰ, ਮੰਮੀ ਚੀਨਣ ਲੱਗ ਗਏ ਹੁਣ। ਚਲੋ ਹੁਣ ਆਪਾਂ ਕਰਦੇ ਹਾਂ ਆਪਾਂ ਕਰਦੇ ਹਾਂ ਬਾਏ ਬਾਏ, ਸਮਾਨ ਲਾਉਂਦੇ ਹਾਂ ਟਿਕਾਣੇ।
ਬਸ ਚਿਣਨੀ ਕੀ, ਚੱਕੋ ਹੁਣ ਇੱਥੋਂ। ਚਾਹ ਪੱਤੀ ਨਹੀਂ ਲਿਆਇਆ?
ਉੱਧਰ ਹੈਗੀ ਫਿਰ ਮੈਨੂੰ ਲੱਗਦਾ।
ਪੁੱਛ ਜਸਪਾਲ ਨੂੰ, ਹਜੇ ਤਾਂ ਉਹ ਤੇਰੀਆਂ ਪਈਆਂ ਨੇ।
ਚਾਹ ਪੱਤੀ ਉੱਧਰ ਹੈਗੀ ਮੇਰੀ। ਚਲੋ ਜੀ, ਬਾਏ ਬਾਏ।